ਉਹਨਾਂ ਨੇ ਬੀਜੇਪੀ ਕਦੇ ਜੁਆਇਨ ਨਹੀਂ ਸੀ ਕੀਤੀ, ਅਸੀਂ ਬੀਜੇਪੀ ਜੁਆਇਨ ਕੀਤੀ ਸੀ। ਅਕਾਲੀ ਦਲ ਨੇ ਉਹਨਾਂ ਨੂੰ ਵਾਪਸ ਲੈ ਲਿਆ। ਉਹ ਇੱਕ ਪਰਿਵਾਰ ਨਾਲ ਹੋ ਸਕਦਾ ਇਮੋਸ਼ਨਲੀ ਅਟੈਚਡ ਹੋਣ। ਅਸੀਂ ਬੀਜੇਪੀ 'ਚ ਹਾਂ ਰਹਾਂਗੇ, ਕਦੇ ਪਿੱਛੇ ਨਹੀਂ ਹਟਾਂਗੇ, ਕਿਉਂਕਿ ਅਸੀਂ ਕਿਸੇ ਪਰਿਵਾਰ ਨਾਲ ਨਹੀਂ ਜੁੜੇ। ਸਮਝੌਤਾ ਬੀਜੇਪੀ ਵੱਲੋਂ ਅੱਜ ਦੀ ਡੇਟ ਦੇ ਵਿੱਚ ਕੋਈ ਇਹੋ ਜਿਹੀ ਪ੍ਰਪੋਜ਼ਲ ਨਹੀਂ ਹੈਗੀ। ਸਿਰਫ ਅਕਾਲੀ ਦਲ, ਜਿਵੇਂ ਕਿ ਭੁੰਦੜ ਸਾਹਿਬ ਕੱਲ ਕਹਿ ਰਹੇ ਸੀ ਕਿ ਬੀਜੇਪੀ ਨਾਲ ਸਮਝੌਤਾ ਹੋਊਗਾ, ਇਹ ਕਿਉਂਕਿ ਅਕਾਲੀ ਦਲ ਦਾ, ਅਕਾਲੀ ਦਲ ਬਾਦਲ ਦਾ ਮੈਂ ਕਹੂੰਗੀ ਜਾਂ ਬਾਦਲ ਪਰਿਵਾਰ ਦਾ ਮੈਂ ਕਹੂੰਗੀ, ਉਹਨਾਂ ਦਾ ਇੱਕ ਖਿਆਲ ਹੈ ਕਾਸ਼ ਸਾਡਾ ਬੀਜੇਪੀ ਨਾਲ ਸਮਝੌਤਾ ਹੋ ਜੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਥ ਦੀਆਂ, ਪੰਜਾਬ ਦੀਆਂ ਜਿਹੜੀਆਂ ਵੀ ਮੇਨ ਮੰਗਾਂ ਪ੍ਰਧਾਨ ਮੰਤਰੀ ਜੀ ਤੱਕ ਪਹੁੰਚਾ ਕੇ ਉਹਨਾਂ ਨੂੰ ਹੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਮਨਦੀਪ ਸਿੰਘ ਬਲੋਕਪੁਰ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਦੀਆਂ ਗੱਠਜੋੜ ਦੀਆਂ ਮੁੜ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ, ਉੱਥੇ ਹੀ ਬੀਤੇ ਦਿਨੀ ਜਿਸ ਤਰ੍ਹਾਂ ਜਿਹੜੇ ਸਿਕੰਦਰ ਸਿੰਘ ਮਲੂਕਾ ਨੇ ਉਹਨਾਂ ਦੇ ਵੱਲੋਂ ਘਰ ਵਾਪਸੀ ਅਕਾਲੀ ਦਲ ਦੇ ਵਿੱਚ ਕਰ ਲਈ ਗਈ ਹੈ, ਜਿਸ ਤੋਂ ਬਾਅਦ ਹੁਣ ਉਹਨਾਂ ਦੀ ਨੂੰਹ ਪਰਮਪਾਲ ਕੌਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਉਹ ਜਜ਼ਬਾਤੀ ਹੋ ਕੇ ਉਹਨਾਂ ਨੇ ਮੁੜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਅਕਾਲੀ ਦਲ ਅੱਜ ਬੀਜੇਪੀ ਦੇ ਨਾਲ ਗੱਠਜੋੜ ਕਰਨ ਦੇ ਲਈ ਤਰਲੇ ਕਰ ਰਿਹਾ ਹੈ। ਉਹਨਾਂ ਨੇ ਬਾਦਲ ਪਰਿਵਾਰ ਨੂੰ ਲੈ ਕੇ ਵੀ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਮੈਂ ਬੀਜੇਪੀ ਦੇ ਵਿੱਚ ਹਾਂ, ਨਾ ਕੋਈ ਸਵਾਲ ਬਣਦਾ ਹੈ ਕਿ ਮੈਂ ਬੀਜੇਪੀ ਨੂੰ ਛੱਡ ਕੇ ਜਾਵਾਂਗੀ। ਅਸੀਂ ਬੀਜੇਪੀ ਦੀਆਂ ਨੀਤੀਆਂ ਨੂੰ ਲੈ ਕੇ, ਪਾਲਿਸੀਆਂ ਨੂੰ ਲੈ ਕੇ ਅਸੀਂ ਬੀਜੇਪੀ ਜੁਆਇਨ ਕੀਤੀ ਹੈ। ਬੀਜੇਪੀ ਦੀਆਂ ਜਿਹੜੀਆਂ ਪਾਲਿਸੀਆਂ ਨੇ ਬਾਕੀਆਂ ਸਟੇਟਾਂ ਦੇ ਵਿੱਚ ਵਧੀਆ ਚੱਲ ਰਹੀਆਂ ਨੇ, ਪਰ ਪੰਜਾਬ ਦੇ ਵਿੱਚ ਸਰਕਾਰ ਨਾ ਹੋਣ ਕਰਕੇ ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਰੇੜਕਾ ਜਾਰੀ ਹੈ। ਨਾਲ ਹੀ ਉਹਨਾਂ ਨੇ ਕਿਸਾਨਾਂ ਦੇ ਮਸਲੇ ਦੇ ਉੱਤੇ ਵੀ ਵੱਡਾ ਬਿਆਨ ਦਿੱਤਾ ਹੈ, ਐਮਐਸਪੀ ਨੂੰ ਲੈ ਕੇ ਵੀ ਬਿਆਨ ਦਿੱਤਾ ਹੈ ਕਿ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਪਹਿਲਾਂ ਉਹ ਸੁਣਾ ਦਿੰਦੇ ਹਾਂ।
ਸਮਝੌਤਾ ਬੀਜੇਪੀ ਵੱਲੋਂ ਅੱਜ ਦੀ ਡੇਟ ਦੇ ਵਿੱਚ ਕੋਈ ਇਹੋ ਜਿਹੀ ਪ੍ਰਪੋਜ਼ਲ ਨਹੀਂ ਹੈਗੀ ਕਿ ਸਮਝੌਤਾ ਹੋਊਗਾ, ਇਦਾਂ ਦੀ ਕੋਈ ਤਜਵੀਜ਼ ਨਹੀਂ ਹੈਗੀ। ਸਿਰਫ ਅਕਾਲੀ ਦਲ, ਜਿਵੇਂ ਕਿ ਭੁੰਦੜ ਸਾਹਿਬ ਕੱਲ ਕਹਿ ਰਹੇ ਸੀ ਕਿ ਬੀਜੇਪੀ ਨਾਲ ਸਮਝੌਤਾ ਹੋਊਗਾ, ਇਹ ਕਿਉਂਕਿ ਅਕਾਲੀ ਦਲ ਦਾ, ਅਕਾਲੀ ਦਲ ਬਾਦਲ ਦਾ ਮੈਂ ਕਹੂੰਗੀ ਜਾਂ ਬਾਦਲ ਪਰਿਵਾਰ ਦਾ ਮੈਂ ਕਹੂੰਗੀ, ਉਹਨਾਂ ਦਾ ਇੱਕ ਖਿਆਲ ਹੈ ਕਿ ਕਾਸ਼ ਸਾਡਾ ਬੀਜੇਪੀ ਨਾਲ ਸਮਝੌਤਾ ਹੋ ਜੇ। ਇਸ ਤਹਿਤ ਉਹ ਹੀ ਵਾਰ-ਵਾਰ ਬਿਆਨ ਦੇ ਰਹੇ ਆ। ਕੋਈ ਪ੍ਰਪੋਜ਼ਲ ਬੀਜੇਪੀ ਵੱਲੋਂ ਸਮਝੌਤੇ ਦੀ ਨਹੀਂ ਗਈ। ਇਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਹੈ। ਅਕਾਲੀ ਦਲ ਨਾਲ ਹੀ ਪੰਜਾਬ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਸੀ ਬੀਜੇਪੀ ਦੇ ਜਿਹੜੇ ਸਾਡੇ ਸੀਨੀਅਰ ਲੀਡਰ ਸੀ, ਕਿਉਂਕਿ ਇੱਥੇ ਸਹਿਯੋਗੀ ਪਾਰਟੀ ਸੀ ਔਰ ਅਕਾਲੀ ਦਲ ਦੀ ਹੀ ਸਰਕਾਰ ਹੁੰਦੀ ਸੀ, ਬੇਸ਼ੱਕ ਸਹਿਯੋਗ ਨਾਲ ਬੀਜੇਪੀ ਦਾ ਵੀ ਹੁੰਦਾ ਸੀ। ਸੋ ਜਿਸ ਤਰ੍ਹਾਂ ਗਾਈਡ ਕੀਤਾ ਗਿਆ ਉਸੇ ਤਰ੍ਹਾਂ ਹੀ ਹੋਈ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਥ ਦੀਆਂ, ਪੰਜਾਬ ਦੀਆਂ ਜਿਹੜੀਆਂ ਵੀ ਮੇਨ ਮੰਗਾਂ ਪ੍ਰਧਾਨ ਮੰਤਰੀ ਜੀ ਤੱਕ ਪਹੁੰਚਾ ਕੇ ਉਹਨਾਂ ਨੂੰ ਹੱਲ ਕਰਵਾਉਣ ਦੀ ਕੋਸ਼ਿਸ਼ ਕਰਾਂ। ਉਹਨਾਂ ਨੇ ਬੀਜੇਪੀ ਕਦੇ ਜੁਆਇਨ ਨਹੀਂ ਸੀ ਕੀਤੀ, ਅਸੀਂ ਬੀਜੇਪੀ ਜੁਆਇਨ ਕੀਤੀ ਸੀਗੀ। ਅਕਾਲੀ ਦਲ ਨੇ ਉਹਨਾਂ ਨੂੰ ਉੱਥੋਂ ਅਕਾਲੀ ਦਲ ਚੋਂ ਕੱਢਤਾ ਸੀ। ਅਕਾਲੀ ਦਲ ਨੇ ਉਹਨਾਂ ਨੂੰ ਵਾਪਸ ਲੈ ਲਿਆ। ਉਹ ਇੱਕ ਪਰਿਵਾਰ ਨਾਲ ਹੋ ਸਕਦਾ ਇਮੋਸ਼ਨਲੀ ਅਟੈਚਡ ਹੋਣ, ਹੋ ਸਕਦਾ ਪਾਰਟੀ ਨਾਲ ਜਿੱਥੇ ਇੰਨਾ ਚਿਰ ਕੰਮ ਕੀਤਾ ਇਮੋਸ਼ਨਲੀ ਅਟੈਚਡ ਹੋਣ। ਅਸੀਂ ਵਿਚਾਰਧਾਰਾ ਨਾਲ ਜੁੜੇ ਹੋਏ ਹਾਂ। ਅਸੀਂ ਇਹ ਸਮਝਦੇ ਹਾਂ ਕਿ ਬੀਜੇਪੀ ਦੀਆਂ ਪਾਲਿਸੀਆਂ ਵਧੀਆ ਔਰ ਇਹੀ ਇੱਕ ਪਾਰਟੀ ਹੈ ਜਿਹਦੇ ਕੋਲ ਵਾਕਈ ਪਾਲਿਸੀਆਂ ਹੈਗੀਆਂ। ਪਹਿਲੀ ਗੱਲ ਤਾਂ ਵਧੀਆ ਦੀ ਗੱਲ ਤਾਂ ਬਾਅਦ ਚ ਹੈ। ਬੀਜੇਪੀ ਇੱਕ ਪਾਰਟੀ ਹੈ ਜਿਹਦੇ ਕੋਲ ਪਾਲਿਸੀਜ਼ ਤੇ ਪ੍ਰੋਗਰਾਮਸ ਤੇ ਪਲਾਨਸ ਹੈਗੇ ਆ। ਬਾਦਲ ਪਰਿਵਾਰ ਕੋਲੇ ਇੱਕੋ ਹੀ ਪ੍ਰੋਗਰਾਮ ਹੈ, ਆਪਦੇ ਪਰਿਵਾਰ ਦਾ ਵਿਕਾਸ ਕਰਨਾ। ਸੋ ਉਹ ਇਮੋਸ਼ਨਲ ਹੋ ਕੇ ਉਧਰ ਚਲੇ ਗਏ, ਉਸ ਬਾਰੇ ਮੈਂ ਇਸ ਤੋਂ ਜ਼ਿਆਦਾ ਨਹੀਂ ਕਹੂੰਗੀ, ਪਰ ਅਸੀਂ ਬੀਜੇਪੀ 'ਚ ਹਾਂ ਰਹਾਂਗੇ, ਕਦੇ ਪਿੱਛੇ ਨਹੀਂ ਹਟਾਂਗੇ, ਕਿਉਂਕਿ ਅਸੀਂ ਕਿਸੇ ਪਰਿਵਾਰ ਨਾਲ ਨਹੀਂ ਜੁੜੇ। ਪੰਜਾਬ ਦੇ ਵਿੱਚ ਜਿਹੜਾ ਬੀਜੇਪੀ ਦੀ ਜੋ ਮਨਸ਼ਾ, ਮੈਂ ਜਿਵੇਂ ਹੁਣ ਤੁਹਾਨੂੰ ਪਹਿਲਾਂ ਵੀ ਗਿਣਾਇਆ ਕਿ ਬੀਜੇਪੀ ਦੀ ਪਾਲਿਸੀ ਹਰ ਵਰਗ ਵਾਸਤੇ ਹੈਗੀ ਹੈ, ਕਿਸਾਨਾਂ ਵਾਸਤੇ, ਯੂਥ ਵਾਸਤੇ, ਮਹਿਲਾਵਾਂ ਵਾਸਤੇ। ਜਦੋਂ ਆਪਾਂ ਪਹਿਲੀ ਗੱਲ ਤਾਂ ਜਦੋਂ ਪੰਜਾਬ ਦੇ ਵਿੱਚ ਸੈਂਟਰ ਦੀਆਂ ਸਾਰੀਆਂ ਸਕੀਮਾਂ ਜਿਹੜੀਆਂ ਕੇਂਦਰ ਵੱਲੋਂ ਬਣਾਈਆਂ ਗਈਆਂ ਹਰ ਵਰਗ ਵਾਸਤੇ, ਉਹੀ ਠੀਕ ਤਰ੍ਹਾਂ ਲਾਗੂ ਹੋ ਜਾਣ ਤਾਂ ਪੰਜਾਬ ਦਾ ਆਟੋਮੈਟਿਕਲੀ ਭਲਾ ਹੋ ਜਾਊ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਆਯੁਸ਼ਮਾਨ ਕਾਰਡ ਦੀ ਦਿੰਦੀ ਹਾਂ। ਆਯੁਸ਼ਮਾਨ ਕਾਰਡ ਗੁਜਰਾਤ ਦੇ ਵਿੱਚ ਦਸ ਲੱਖ ਰੁਪਏ ਦਾ, ਪੰਜਾਬ ਦੇ ਵਿੱਚ ਪੰਜ ਲੱਖ ਰੁਪਏ ਦਾ, ਕਿਉਂਕਿ ਉੱਥੇ ਸਟੇਟ ਗਵਰਨਮੈਂਟ ਪੰਜ ਲੱਖ ਰੁਪਈਆ ਪਾਉਂਦੀ ਹੈ। ਫਿਰ ਉਸ ਕਾਰਡ ਦੀਆਂ ਜਿਹੜੀਆਂ ਪੇਮੈਂਟਸ ਹੋਣੀਆਂ ਹੁੰਦੀਆਂ ਡਾਕਟਰਾਂ ਨੂੰ, ਗੁਜਰਾਤ ਦੇ ਵਿੱਚ ਤੁਰੰਤ ਹੁੰਦੀਆਂ, ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹ ਪੇਮੈਂਟ ਕਰਨ ਦੀ ਕੋਸ਼ਿਸ਼ ਕਰਦੇ ਆ। ਇੱਥੇ ਡੇਢ ਡੇਢ ਸਾਲ ਡਾਕਟਰਾਂ ਨੂੰ ਪੇਮੈਂਟ ਨਾ ਹੋਣ ਕਰਕੇ ਲੋਕਾਂ ਦਾ ਇਲਾਜ ਨਹੀਂ ਹੋ ਰਿਹਾ। ਔਰ ਬਹੁਤ ਸਾਰੀਆਂ ਬਿਮਾਰੀਆਂ ਸੌ ਤੋਂ ਵੱਧ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕਰਕੇ ਉਸ ਕਾਰਡ ਤੋਂ ਬਾਹਰ ਕਰਤੀਆਂ। ਹੁਣ ਜੇ ਸਰਕਾਰ ਨੇ ਇਹ ਐਡੀ ਸੋਹਣੀ ਹੈਲਥ ਦੀ ਸਕੀਮ ਨੂੰ ਫੇਲ ਕਰਨ ਦਾ ਤਹੱਈਆ ਕਰਾ ਲਿਆ ਤਾਂ ਪੰਜਾਬ ਦੀ ਤਰੱਕੀ ਕਿਵੇਂ ਹੋਊਗੀ? ਮੈਂ ਇੱਕ ਐਗਜ਼ਾਮਪਲ ਦਿੱਤੀ ਹੈ ਤੁਹਾਨੂੰ ਛੋਟੀ ਜਿਹੀ। ਇਹਦੇ 'ਚ ਮਰੀਜ਼ ਦਾ ਵੀ ਫਾਇਦਾ ਸੀ, ਹਰ ਵਰਗ ਜਿਹੜਾ ਇਲਾਜ ਨਹੀਂ ਸੀ ਕਰਾ ਸਕਦਾ ਉਹ ਮੈਡੀਕਲ ਕੇਅਰ ਦੇ ਵਿੱਚ ਆ ਸਕਦਾ ਸੀ ਕਾਰਡ ਰਾਹੀਂ। ਦੂਜੇ ਪਾਸੇ ਡਾਕਟਰ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਇੱਕ ਤਰ੍ਹਾਂ ਨਾਲ ਕੰਮ ਵੱਧ ਮਿਲਦਾ ਸੀ, ਜਿੰਨੇ ਲੋਕ ਵੱਧ ਇਲਾਜ ਕਰਾਉਣਗੇ ਉਹਨਾਂ ਡਾਕਟਰਸ ਨੂੰ ਵੀ ਫਾਇਦਾ। ਪਰ ਇਹ ਸਕੀਮ ਫੇਲ ਕਰਤੀ। ਇੱਦਾਂ ਹੀ ਅਨੇਕਾਂ ਸਕੀਮਾਂ ਹੈਗੀਆਂ ਪੰਜਾਬ ਦੇ ਵਿੱਚ ਜਿਹੜੀਆਂ ਜਾਂ ਤਾਂ ਲਾਗੂ ਨਹੀਂ ਹੋਈਆਂ ਜਾਂ ਫੇਲ ਕੀਤੀਆਂ ਗਈਆਂ। ਮੈਂ ਇਹ ਕਹਿੰਦੀ ਹਾਂ ਕਿ ਜੋ ਸਾਰੇ ਦਾ ਸਾਰਾ ਜਿਹੜੀਆਂ ਸਕੀਮਾਂ ਅੱਜ ਯੂਪੀ ਦੇ ਵਿੱਚ ਲਾਗੂ ਹੈ, ਜਿਹੜਾ ਲਾਅ ਐਂਡ ਆਰਡਰ ਅੱਜ ਯੂਪੀ ਦੇ ਵਿੱਚ ਹੈਗਾ, ਉਹੇ ਜਿਹਾ ਲਾਅ ਐਂਡ ਆਰਡਰ ਜੇ ਕਿਤੇ ਪੰਜਾਬ ਦੇ ਵਿੱਚ ਆ ਜੇ ਤਾਂ ਪੰਜਾਬ ਆਟੋਮੈਟਿਕਲੀ ਤਰੱਕੀ ਕਰੇ।
ਕਿਸਾਨਾਂ ਨੂੰ ਕਿਵੇਂ ਹੈਂਡਲ ਕਰੋਗੇ?
ਕਿਸਾਨਾਂ ਦਾ ਮਸਲਾ ਦੋ ਗੱਲਾਂ ਹੈ। ਇੱਕ ਤਾਂ ਜਿਹੜਾ ਐਮਐਸਪੀ ਦਾ ਮਸਲਾ ਹੈ। ਇੱਕ ਪਾਸੇ ਹਰ ਸਟੇਟ ਆਪਦੀ ਫੈਡਰਲਿਜ਼ਮ ਦੀ ਗੱਲ ਕਰਦੀ ਹੈ। ਸਟੇਟਾਂ ਇਹ ਕਹਿੰਦੀਆਂ ਕਿ ਜੀ ਸਾਡੇ ਕੋਲੇ ਪਾਵਰਾਂ ਹੋਣੀਆਂ ਚਾਹੀਦੀਆਂ, ਪਰ ਜਿਹੜੀਆਂ ਚੀਜ਼ਾਂ ਦੀਆਂ ਪਾਵਰਾਂ ਸਟੇਟਾਂ ਕੋਲੇ ਹੈਗੀਆਂ, ਉਹਨਾਂ ਦੀ ਫਿਰ ਉਹ ਵਰਤੋਂ ਨਹੀਂ ਕਰਦੀਆਂ। ਹਰਿਆਣੇ ਦੇ ਵਿੱਚ ਐਮਐਸਪੀ ਸਟੇਟ ਗਵਰਨਮੈਂਟ ਨੇ ਦੇਤੀ, ਪੰਜਾਬ ਵਾਲੇ ਦੇਣਾ ਚਾਹੁੰਦੇ ਆ ਤਾਂ ਇਹ ਵੀ ਦੇ ਦੇਣ, ਇਹਨਾਂ ਨੂੰ ਕਿਸ ਨੇ ਰੋਕਿਆ? ਮੈਨੂੰ ਨਹੀਂ ਪਤਾ ਕਿ ਰਾਜਾਂ ਨੂੰ ਵੱਧ ਵੱਧ ਸ਼ਕਤੀਆਂ ਦੀ ਜਦੋਂ ਅਸੀਂ ਮੰਗ ਕਰਦੇ ਆ, ਜਦੋਂ ਅਸੀਂ ਇਹ ਰੌਲਾ ਪਾਉਂਦੇ ਆ ਕਿ ਫੈਡਰਲਿਜ਼ਮ ਖਤਮ ਹੋ ਰਹੀ ਹੈ, ਉਦੋਂ ਆਪਾਂ ਫੈਡਰਲਿਜ਼ਮ ਕਾਹਦੇ ਵਾਸਤੇ ਲੈਣਾ ਚਾਹੁੰਦੇ ਹੁੰਦੇ ਆ? ਸਿਰਫ ਆਪਦੀ ਪਾਵਰ ਵਾਸਤੇ, ਸਿਰਫ ਆਪਦੀਆਂ ਜੇਬਾਂ ਭਰਨ ਵਾਸਤੇ। ਦੇ ਦੇਣ ਕਿਸਾਨਾਂ ਨੂੰ ਐਮਐਸਪੀ। ਇਹਨਾਂ ਦੇ ਤਾਂ ਇੱਕ ਅਨਮੋਲ ਗਗਨ ਮਾਨ ਬਾਅਦ ਚ ਮੰਤਰੀ ਬਣੇ, ਹੁਣ ਫੇਰ ਉਹ ਖੈਰ ਮੰਤਰੀ ਪਦ ਤੋਂ ਲਾਹ ਤੇ ਉਹਨਾਂ ਨੇ ਕਿਹਾ ਸੀ ਅਸੀਂ ਪੰਜ ਮਿੰਟਾਂ 'ਚ ਦੇਵਾਂਗੇ, ਕਿਉਂ ਨਹੀਂ ਦਿੱਤੀ? ਸੋ ਅੱਜ ਦੀ ਡੇਟ ਦੇ ਵਿੱਚ ਹਰ ਇਹ ਜਿਹੇ ਜਿਹੜੇ ਮੁੱਦੇ ਹੈਗੇ ਆ, ਉਹ ਸਟੇਟ ਗਵਰਨਮੈਂਟ ਦਾ ਫਰਜ਼ ਬਣਦਾ ਉਹਨਾਂ ਨੂੰ ਹੈਂਡਲ ਕਰੇ। ਜਦੋਂ ਸਾਡੀ ਵਾਰੀ ਆਈ, ਉਦੋਂ ਅਸੀਂ ਆਪਦੇ ਹਿਸਾਬ ਨਾਲ ਵਧੀਆ ਤਰੀਕੇ ਨਾਲ ਹੈਂਡਲ ਕਰਾਂਗੇ।
ਦੱਸ ਦਈਏ ਕਿ ਜਦੋਂ ਕਿਸਾਨੀ ਅੰਦੋਲਨ ਦੋ ਹਜ਼ਾਰ ਵੀਹ ਦੇ ਵਿੱਚ ਸ਼ੁਰੂ ਹੋਇਆ ਸੀ ਤਾਂ ਉਸ ਵਕਤ ਅਕਾਲੀ ਦਲ ਤੇ ਬੀਜੇਪੀ ਦਾ ਜਿਹੜਾ ਗੱਠਜੋੜ ਸੀ ਉਹ ਟੁੱਟ ਗਿਆ ਸੀ, ਕਿਉਂਕਿ ਹੁਣ ਇੱਕ ਵਾਰ ਫਿਰ ਨਵੀਆਂ ਚਰਚਾਵਾਂ ਚੱਲ ਪਈਆਂ ਨੇ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜੇਕਰ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੁੰਦਾ ਹੈ ਤਾਂ ਇਹ ਪਾਰਟੀਆਂ ਨੇ ਮੁੜ ਸੱਤਾ ਦੇ ਵਿੱਚ ਆ ਸਕਦੀਆਂ ਨੇ। ਇਕੱਲੇ ਤੌਰ ਦੇ ਉੱਤੇ ਦੋਨੇ ਪਾਰਟੀਆਂ ਪੰਜਾਬ ਦੇ ਵਿੱਚ ਮਜ਼ਬੂਤ ਨਹੀਂ ਹੋਣਗੀਆਂ, ਕਿਉਂਕਿ ਜੇਕਰ ਦੋਨਾਂ ਦਾ ਬੈਟ ਜਿਹੜਾ ਵੋਟ ਬੈਂਕ ਹੈ ਉਸ ਦੇ ਆਧਾਰ ਦੇ ਉੱਤੇ ਦੇਖੀਏ ਤਾਂ ਕਿਤੇ ਨਾ ਕਿਤੇ ਦੂਜੀਆਂ ਪਾਰਟੀਆਂ ਦੇ ਨਾਲੋਂ ਇਹ ਦੋਵੇਂ ਪਾਰਟੀਆਂ ਪੰਜਾਬ ਦੇ ਵਿੱਚ ਮਜ਼ਬੂਤ ਨੇ। ਪਰ ਹੁਣ ਇੱਥੇ ਸਵਾਲ ਖੜੇ ਹੁੰਦੇ ਨੇ ਕਿ ਜਿਸ ਤਰ੍ਹਾਂ ਸੁਖਬੀਰ ਬਾਦਲ ਦੇ ਵੱਲੋਂ, ਸੁਖਬੀਰ ਬਾਦਲ ਦੇ ਗਰੁੱਪ ਦੇ ਵੱਲੋਂ ਜਿਸ ਤਰ੍ਹਾਂ ਜਥੇਦਾਰ ਸਾਹਿਬਾਨਾਂ ਨੂੰ ਲੈ ਕੇ ਜਾਂ ਫਿਰ ਕੁਝ ਹੋਰ ਆਗੂਆਂ ਨੂੰ ਲੈ ਕੇ ਬੀਜੇਪੀ ਦੇ ਉੱਤੇ ਨਿਸ਼ਾਨੇ ਸਾਧੇ ਗਏ ਸੀ ਪਿਛਲੇ ਸਮੇਂ ਦੇ ਵਿੱਚ, ਖਾਸ ਤੌਰ ਦੇ ਉੱਤੇ ਦੋ ਦਸੰਬਰ ਤੋਂ ਬਾਅਦ ਜੋ ਹੁਕਮਨਾਮੇ ਜਾਰੀ ਹੋਏ ਸੀ ਉਸ ਤੋਂ ਬਾਅਦ ਅਨੇਕਾਂ ਤਰ੍ਹਾਂ ਦੇ ਇਲਜ਼ਾਮ ਲੱਗੇ ਸੀ, ਤਾਂ ਉਸ ਤੋਂ ਬਾਅਦ ਕੀ ਹੁਣ ਬੀਜੇਪੀ ਦੇ ਨਾਲ ਜੇਕਰ ਗੱਠਜੋੜ ਕਰਨਗੇ ਤਾਂ ਕਿਹੜੇ ਸਮਝੌਤੇ ਤਹਿਤ ਕਰਨਗੇ? ਕੀ ਪੰਜਾਬ ਦੀਆਂ ਮੰਗਾਂ ਮਨਵਾਏ ਬਿਨਾਂ ਇਹ ਸਮਝੌਤਾ ਜਿਹੜਾ ਗੱਠਜੋੜ ਹੋਵੇਗਾ ਜਾਂ ਫਿਰ ਨਹੀਂ? ਕਿਉਂਕਿ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਹੋ ਸਕਦਾ ਹੈ, ਕਿਉਂਕਿ ਸਿਆਸਤ ਦੇ ਵਿੱਚ ਕੁਝ ਵੀ ਸਥਿਰ ਨਹੀਂ ਹੁੰਦਾ, ਜੋ ਅੱਜ ਹੈ ਉਹ ਕੱਲ੍ਹ ਨਹੀਂ ਹੋਵੇਗਾ, ਜੋ ਕੱਲ੍ਹ ਹੋਵੇਗਾ ਉਹ ਅੱਜ ਨਹੀਂ ਹੈ। ਇਸ ਦੇ ਕਰਕੇ ਹੀ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਜਿਹੜਾ ਰੁਖ ਹੈ ਉਹ ਜੇਕਰ ਦੇਖਿਆ ਜਾਵੇ ਤਾਂ ਚੇਂਜ ਹੁੰਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਹੁਣ ਜਿਹੜਾ ਬੀਜੇਪੀ ਦੇ ਵੱਲ ਅਕਾਲੀ ਦਲ ਮੂੰਹ ਕਰ ਰਿਹਾ, ਪਹਿਲਾਂ ਅਕਾਲੀ ਦਲ ਦੇ ਵੱਲ ਬੀਜੇਪੀ ਮੂੰਹ ਕਰਦਾ ਸੀ ਕਿ ਸਾਡੇ ਨਾਲ ਸਮਝੌਤਾ ਇਹ ਕਰ ਲੈਣ ਤਾਂ ਸਾਨੂੰ ਸੀਟਾਂ ਵੱਧ ਦੇ ਦੇਣ, ਪਰ ਹੁਣ ਸੀਟਾਂ ਨੂੰ ਲੈ ਕੇ ਕੋਈ ਰੌਲਾ ਨਹੀਂ, ਪਰ ਕਿਤੇ ਨਾ ਕਿਤੇ ਸਮਝੌਤਾ ਜਿਹੜਾ ਹੋਣਾ ਉਹ ਪੰਜਾਬ ਦੇ ਹਿੱਤਾਂ ਨੂੰ ਲੈ ਕੇ, ਪੰਜਾਬ ਦੇ ਕੁਝ ਅਹਿਮ ਮਸਲੇ ਨੂੰ ਲੈ ਕੇ ਇਹ ਸਮਝੌਤਾ ਕੀਤਾ ਜਾਣਾ, ਕਿਉਂਕਿ ਇਸ ਦੇ ਵਿੱਚ ਦੋ ਅਹਿਮ ਮਸਲੇ ਨੇ, ਕਿਸਾਨੀ ਮਸਲਾ, ਬੰਦੀ ਸਿੰਘਾਂ ਦਾ ਮਸਲਾ। ਇਸ ਤੋਂ ਬਗੈਰ ਵੀ ਹੋਰ ਕਈ ਮਸਲੇ ਨੇ, ਪਰ ਇਹਨਾਂ ਦੋ ਮੁੱਦਿਆਂ ਤੋਂ ਬਗੈਰ ਪੰਜਾਬ ਦੇ ਵਿੱਚ ਸਮਝੌਤਾ ਹੋਣਾ ਅਕਾਲੀ ਦਲ ਦੇ ਲਈ ਇੰਨਾ ਸੁਖਾਲਾ ਨਹੀਂ ਹੋਵੇਗਾ। ਸੋ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਦਾ ਕੀ ਸਮਝੌਤਾ ਹੋਵੇਗਾ। ਜੇਕਰ ਨਹੀਂ ਹੁੰਦਾ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵੱਲ ਕਿਹੜੀ ਪਾਰਟੀ ਜਾਵੇਗੀ।